Pathankot ਰੋਡ ਤੇ ਡਗਿਆਨਾ ਪਿੰਡ ਨੇੜੇ ਵੱਡਾ ਜਾਮ ਲਗਾਇਆ ਗਿਆ। ਬੀਤੇ ਦਿਨੀ ਉੱਤਰ ਪ੍ਰਦੇਸ਼ ਦੇ ਸਹਾਰਨਪੁਰ 'ਚ ਹੋਈ ਹਿੰਸਕ ਝੜਪ ਨੂੰ ਲੈ ਕੇ Jammu ਦੇ ਸਿੱਖਾਂ ਨੇ ਰੋਸ ਮੁਜ਼ਾਹਰਾ ਕੀਤਾ। Jammu Pathankot ਨੈਸ਼ਨਲ ਹਾਈਵੇ ਖੋਲ੍ਹਿਆ ਗਿਆ ਹੈ। ਸਹਾਰਨਪੁਰ ਮਾਮਲੇ ਨੂੰ ਲੈ ਕੇ ਇਹ ਹਾਈਵੇ ਜਾਮ ਕੀਤਾ ਗਿਆ ਸੀ ਅਤੇ ਸੁਰੱਖਿਆ ਦੇ ਵੀ ਕੜੇ ਪ੍ਰਬੰਧ ਕੀਤੇ ਗਏ ਸੀ। ਬੀਤੇ ਦਿਨ ਸਹਾਰਨਪੁਰ ਜੋ ਘਟਨਾ ਹੋਈ ਹੈ, ਉਸ ਨੂੰ ਲੈ ਕੇ ਸਿੱਖਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ ਤੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਦੇ ਨਾਲ ਹੀ ਯੂਪੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਯੂਪੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਨਜ਼ਰ ਆਏ ਸਿੱਖ ਅਤੇ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ। ਉਹਨਾਂ ਦੇ ਵਿਰੋਧ ਪ੍ਰਦਰਸ਼ਨ ਦੇ ਕਾਰਨ Jammu Pathankot ਨੈਸ਼ਨਲ ਹਾਈਵੇ ਜਾਮ ਹੋ ਗਿਆ ਸੀ, ਪਰ ਹੁਣ ਉਹਨਾਂ ਵੱਲੋਂ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ ਅਤੇ Jammu Pathankot ਨੈਸ਼ਨਲ ਹਾਈਵੇ ਮੁੜ ਤੋਂ ਬਹਾਲ ਹੋ ਗਿਆ। ਕਰੋੜਾਂ ਦਾ ਨੁਕਸਾਨ ਹੋਇਆ ਹੈ, ਕਈ ਦੁਕਾਨਾਂ ਸਾੜੀਆਂ ਗਈਆਂ, ਵਾਹਨਾਂ ਨੂੰ ਅੱਗ ਲਗਾਈ ਗਈ ਅਤੇ ਬੀਤੇ ਦਿਨ ਦੀ ਘਟਨਾ ਦਾ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ, ਅਸਰ ਵੇਖਣ ਨੂੰ ਮਿਲ ਰਿਹਾ ਹੈ। ਬੀਤੇ ਦਿਨ ਸਹਾਰਨਪੁਰ ਦੇ ਵਿੱਚ ਜੋ ਹਿੰਸਕ ਝੜਪ ਹੋਈ, ਦੋ ਗੁੱਟਾਂ ਵਿਚਾਲੇ ਇਹ ਝੜਪ ਹੋਈ ਸੀ ਤੇ ਅੱਜ ਇਸ ਦਾ ਅਸਰ ਵੇਖਣ ਨੂੰ ਮਿਲਿਆ। ਇਸ ਖਬਰ ਸਾਡੇ ਨਾਲ ਜੁੜ ਚੁੱਕੇ ਨੇ Jammu ਤੋਂ ਸਾਡੇ ਪੱਤਰਕਾਰ ਅਜੇ ਬਾਜਲੂ। ਅਜੇ, ਹੁਣ ਕੀ ਹਾਲਾਤ ਨੇ? Jammu Pathankot ਨੈਸ਼ਨਲ ਹਾਈਵੇ ਖੋਲ ਦਿੱਤਾ ਗਿਆ?
ਜੀ ਬਿਲਕੁਲ, Jammu Pathankot ਨੈਸ਼ਨਲ ਹਾਈਵੇ ਹੈ ਜਿਹੜਾ ਉਹ ਖੋਲ ਦਿੱਤਾ ਗਿਆ ਹੈ। Police ਨੂੰ ਬੜੀ ਮੁਸ਼ੱਕਤ ਕਰਨੀ ਪਈ ਹੈ ਕਿਉਂਕਿ ਜਿਹੜੇ ਪ੍ਰਦਰਸ਼ਨਕਾਰੀ ਸੀਗੇ ਉਹ ਇਸ ਲਗਾਤਾਰ ਪ੍ਰੋਟੈਸਟ ਕਰ ਰਹੇ ਸੀਗੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਯੂਪੀ ਸਰਕਾਰ ਬਿਲਕੁਲ ਨਾਕਾਮ ਹੋ ਚੁੱਕੀ ਹੈ ਜਿਹੜਾ ਉੱਥੇ ਯੂਪੀ ਚ ਸਿੱਖਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ। ਉਹਦੇ ਬਾਅਦ ਹੁਣ Police ਨੇ ਕੜੀ ਮੁਸ਼ੱਕਤ ਦੇ ਬਾਅਦ Jammu Pathankot ਨੈਸ਼ਨਲ ਹਾਈਵੇ ਖੋਲ ਦਿੱਤਾ ਹੈ। ਜੀ।
ਜੀ ਅਜੇ, ਅੱਜ ਤਾਂ ਸੁਰੱਖਿਆ ਦੇ ਜੋ ਇੰਤਜ਼ਾਮ ਕੀਤੇ ਗਏ, ਅੱਜ ਉਹਨਾਂ ਪ੍ਰਦਰਸ਼ਨ ਰੋਕ ਦਿੱਤਾ ਗਿਆ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਰੋਸ ਮੁਜ਼ਾਹਰੇ ਵੇਖਣ ਨੂੰ ਮਿਲ ਸਕਦੇ ਨੇ?
ਜਿਹੜੇ ਸਿੱਖ ਸੰਗਠਨ ਨੇ Jammu ਦੇ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਉੱਥੇ ਜਿਹੜੇ ਯੂਪੀ ਦੇ ਸਿੱਖ ਸਮੁਦਾਇ ਹੈ ਜਿਹੜਾ, ਉਹਨਾਂ ਲਈ ਯੂਪੀ ਸਰਕਾਰ ਨੂੰ ਕਈ ਕਦਮ ਚੁੱਕਣੇ ਚਾਹੀਦੇ ਜਿਨ੍ਹਾਂ ਕਰਕੇ ਉਹਨਾਂ ਦੀ ਜਿਹੜੀ ਉੱਥੇ ਸਿਕਿਉਰਿਟੀ ਹੈ ਉਹ ਇਨਸ਼ੋਰ ਕੀਤੀ ਜਾਏ, ਉਹਨਾਂ ਦੀ ਸੁਰੱਖਿਆ ਦੀ ਜਿਹੜੀ ਉੱਥੇ ਉਹ ਵਧਾਈ ਜਾਏ। ਅਗਰ ਯੂਪੀ ਸਰਕਾਰ ਇਹ ਨਹੀਂ ਕਰਦੀ ਹੈ ਜਾਂ ਇਸ ਉਹਨਾਂ ਦੀ ਸਿਕਿਉਰਿਟੀ ਇਨਸ਼ੋਰ ਕਰਨ ਲਈ ਫੇਲ ਹੋ ਜਾਂਦੀ ਹੈ ਤੇ ਸਿੱਖ ਸੰਗਠਨਾਂ ਦਾ ਸਾਫ਼ ਕਹਿਣਾ ਹੈ ਕਿ ਉਹ Jammu ਵਿੱਚ ਐਸੇ ਪ੍ਰਦਰਸ਼ਨ ਔਰ ਕਰਨਗੇ ਔਰ ਉਹਨਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਉਗਰ ਪ੍ਰਦਰਸ਼ਨ Jammu 'ਚ ਹੋਣਗੇ। ਜੀ।